ਆ ਖੜੀ ਆ ਬਈ ਜਮਾ ਸ਼ਾਮਾ ਰੰਗ ਰੋਟੀ ਤਾਂ ਨਹੀਂ ਖੜੀ ਐ ਗੱਲ ਤਾਂ ਨਹੀਂ ਕਿਤੇ ਖੜੀ ਐ ਹਾਂ ਅੱਲਾਹ ਹੈ ਇਹ ਤਾਂ ਮੇਰੇ ਪਤਾ ਨਹੀਂ ਤਾਂ ਮੇਰੇ ਜਬਰ ਹੈ ਇਹ ਸਾਫ ਕੀ ਆ ਨੰਬਰ ਆ ਬਈ ਆ ਹਾਥੀ ਐ ਹਾਂ ਇੱਕ ਮਿੰਟ ਆ ਵੇ ਇਧਰੋਂ ਸਾਈਡ ਤੋਂ ਦੇਖ ਲੋ ਬਈ ਆਹ ਹੁੱਕਾ ਬਾਈ ਮੱਚ ਨਾ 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 ਨਹੀਂ ਆ ਗਿਆ ਨਾ ਪੂਰਾ ਦਿਖਾਈ ਦੇਦਾ ਹੈ ਨਾ ਇਹ ਗੋਦੀ ਜਿਹੜੀ ਪਾਈ ਕਿ ਨਾ ਕੋਈ ਵੀ ਚੰਗੀ ਲਵਾਈ ਆ ਪੂਰੀ ਤਗੜੀ ਹੁੱਕਾ ਪੂਰੀ ਤਗੜੀ ਲਵਾਈ ਆ ਇਹ ਵੀ ਅਸੀਂ ਵੀਡੀਓ ਦਾ ਪੂਰਾ ਫਰਦ ਨਾ ਇਹ ਹੁੱਕਾ ਜੰਗਲ ਹੋਇਆ ਹਾਰੇ ਜੀ ਹੁੱਕਾ ਮਾਰੀ ਬੜੀ ਜੀ ਹੈ ਗੱਡੀ ਆਹ ਜੀ ਹਰਿਆਈ ਹਰਿਆਈ ਗੱਡੀ ਪੂਰੀ ਦਿਖਾਈ ਦਿੰਦੀ ਹੈ ਵੀਡੀਓ ਵਿੱਚ ਤੇ ਘੋੜਾ ਕਿੰਨੀ ਕਹਿੰਦੇ ਨੇ ਤੇ ਇੱਕ ਵੱਡੀ ਦੀ ਗੱਲ ਕਰ ਆ ਤਾਂ ਆਪਣੇ ਟਰੈਕਟਰ ਦਾ ਨੇ ਉਹਨੂੰ ਚੰਗਾ ਲੱਗਦਾ ਇਹ ਕਰਦੇ ਨੇ ਮੈਂ ਇਹ ਨਾਮ ਮੱਤ ਕਰਦੇ ਨੇ ਬਹੁਤ ਬਹੁਤ ਬਤਾਉ ਰਹੇ ਮੇਰੇ ਭਾਈ ਬੰਦਾੜੀ ਤੇ ਆਓ ਚਾਬੀ ਕਿੱਥੇ ਵੀ ਤੂੰ ਵੱਡੀ ਵੀ ਰਹਿਣਾ ਵੀਰੇ ਤਾਂ ਫੋਨ ਆ ਗਿਆ ਇਹ ਇੰਜਨ ਦਾ ਫਰਕਾ ਦੇ ਨਾਮ ਬੜੀ ਵੱਡਾ ਹੈ ਇੰਜਨ ਬੱਧਾ ਮੇਰੇ ਭਾਈ ਦਾ ਦੋਨੇ ਮੇਰੇ ਦਾ ਮਿਲ ਜਾ ਮੱਕੀ ਤੋਂ ਆ ਰਿਹਾ ਬੰਦਾ ਉਹਨੂੰ ਤਾਂ ਪਤਾ ਕਿ ਕਿੱਦਾਂ ਹੋ ਗਿਆ ਹੈ ਇਹ ਦੋ ਮਾਲਾ ਹੈ ਜਿਹੜਾ ਸਾਕੇ ਪੈ ਰਵਾਂ ਦੀ ਦੋਸਤੀ ਨਹੀਂ ਹੈ ਨਾ ਫੋਟੋ ਪਾਣੇ ਮਾਣ ਦੇ ਕਹੇ ਜਾ ਕੁਝ ਦੇਖੀਏ ਨਾ ਬੰਦਵਾ ਸਰ ਕੁਝ ਕੁਝ ਜੀ ਮਾਣ ਤੋਂ ਜੀਖਾ ਉੱਥੇ ਆ ਗਏ ਜਾਨਾ ਇਹਨਾਂ ਦਾ ਦੇਖ ਕੈਨ ਕਿ ਜਗੇ ਹੋਏ ਕਰਕੇ ਖੜਾ ਕੇ ਹੱਥ ਨੇ ਲਾਈਆਂ ਦਾ ਉਹਨਾਂ ਦਾ ਪੁੱਤ ਉਹਨਾਂ ਦਾ ਪਸਤਾਨੇ ਕਰਵਾਇਆ ਉਹ ਤਾਂ ਦਾ ਗਮਾਂਡੀ ਆ ਤੇ ਟਰੈਕਟਰ ਵੀ ਇੱਕ ਇੱਕ ਨਾਲ ਬੈਠੀ ਹੋਰ ਚੱਲੀ ਜਾਂਦਾ ਫਟਾ ਕੇ ਤੁਹਾਨੂੰ ਭਾਵੇਂ ਜਾਂਦਾ ਫਟਾ ਕੇ ਜਾਂਦਾ ਫਟਾ ਕੇ ਜਾਂਦਾ ਜਾਰਤਾ ਵਧੀਆ ਲਾਤੀ ਉਹ ਹੈ ਆਪਣੀ ਜਵੈ ਸਾਡੀ ਹੈ ਜੀ ਟਰਾਲੀ ਪਾਣੀ ਵੀ ਮਰ ਆ ਟੱਕ ਥੱਲੇ ਨਵੇਂ ਪੁੱਛ ਲੱਗਿਆ ਚਾਰ ਦੇਖ ਲਓ ਜੇ ਨਹੀਂ ਲੈ ਮੈਂ ਬਣਾ ਲਵਾਂ ਨਾ ਪਰ ਆਹਦਾ ਬੜਾ ਦਿਖਾਵਾਂ ਜਮਾ ਆਪਾਂ ਹੋ ਗਏ ਵੀ ਤੇਰਾ ਦੇਖ ਲੈ ਭੱਜੇ ਫਿਰਦੇ ਇਹਨਾਂ ਵਿੱਚ ਬਹੁਤ ਮਿਹਰਬਾਨੀ ਆਹੀ ਹੁਣ ਆਹੀ ਜਿਹੜਾ ਡਾਇਰੈਕਟਰ ਉਹ ਪੰਨੋ ਨਾ ਰਿਹਾ ਨਾ ਇਹ ਨੰਬਰ ਮੇਟੀ ਨਾ ਨੰਬਰ ਲਿਖਾ ਲਿਗਾ ਲਾਲੋ ਨੰਬਰ ਮੇਰਾ ਹੀ ਹੈ ਜੀ ਤੁਹਾਨੂੰ ਜੀ ਤੁਹਾਨੂੰ ਲੱਗਦਾ ਤੁਸੀਂ 90 ਤੋਂ ਕਦੀ ਚੜ ਗਿਆ ਮਾਰ ਜੀ ਕੇ ਚਾਚੋ ਆਓ ਡਰ ਲੀ ਲਓ ਮੈਂ ਉਹਦੇ ਉੱਤੇ ਓਕੇ ਓਕੇ ਬਾਈ ਓਕੇ ਚਲਦੇ ਆ ਧੰਨਵਾਦ ਜਲਦੀ ਨਾ ਖਾੜ ਦਿਓ ਚਾਚਾ ਬਹੁਤ ਬਹੁਤ ਧੰਨਵਾਦ ਤੁਹਾਡਾ ਬਹੁਤ ਜੋਰ ਲੱਗਿਆ ਉਹਦਾ ਨਾ ਹੋਰ ਹਾਂਜੀ ਚਾ ਸਫਲਤਾ ਮਿਲ ਗਈ ਫੇਰ ਵੀ ਹਾਂ ਨਾ ਹਾਂ ਹਾਂ ਮੁਲਾਜ਼ਮਾਂ ਦਾ ਬਹੁਤ ਚੋਣ ਹਾਂ ਹਾਂ ਚਲੋ ਠੀਕ ਹੈ ਠੀਕ ਹੈ ਠੀਕ ਹੈ ਨਾਲ ਲਿਆ ਗਿਆ ਹਾਂ ਆ ਰੱਖ ਲਾ ਰੱਖ ਲਾ